Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜਾਂਗੇ ਇਕੀਗਾਈ ਦੇ 10 ਨਿਯਮ। ਹਮੇਸ਼ਾ ਕੰਮ ਕਰੋ ਅਤੇ ਕਦੇ ਰਿਟਾਇਰ ਨਾ ਹੋਵੋ। ਜੋ ਲੋਕ ਉਹ ਕੰਮ ਕਰਨਾ ਬੰਦ ਕਰ ਦਿੰਦੇ ਹਨ ਜੋ ਉਹ ਪਸੰਦ ਕਰਦੇ ਹਨ, ਉਹ ਆਪਣੀ ਜ਼ਿੰਦਗੀ ਦਾ ਮਕਸਦ ਗੁਆ ਲੈਂਦੇ ਹਨ। ਇਸ ਲਈ ਉਹ ਕੰਮ ਕਰਦੇ ਰਹੋ ਜੋ ਤੁਹਾਨੂੰ ਮਹੱਤਵਪੂਰਨ ਲੱਗਦੇ ਹਨ। ਵਿਕਾਸ ਕਰਦੇ ਰਹਿਣਾ, ਦੂਜਿਆਂ ਲਈ ਉਪਯੋਗੀ ਵਸਤੂਆਂ ਬਣਾਉਣਾ ਅਤੇ ਸੇਵਾ ਮੁਕਤੀ ਦੀ ਉਮਰ ਤੋਂ ਬਾਅਦ ਵੀ ਕੁਝ ਵੱਡਾ ਕਰਦੇ ਰਹਿਣਾ ਜਾਰੀ ਰੱਖੋ। ਜਲਦਬਾਜ਼ੀ ਨਾ ਕਰੋ। ਹਮੇਸ਼ਾ ਭੱਜ ਦੌੜ ਅਤੇ ਕਾਹਲੀ ਵਾਲਾ ਜੀਵਨ ਲੰਮੀ ਉਮਰ ਲਈ ਘਾਤਕ ਹੈ। ਇੱਕ ਪੁਰਾਣੀ ਕਹਾਵਤ ਹੈ ਕਿ ਤੁਸੀਂ ਹੌਲੀ ਚੱਲ ਕੇ ਬਹੁਤ ਦੂਰ ਜਾ ਸਕਦੇ ਹੋ। ਜਦੋਂ ਅਸੀਂ ਬੇਲੋੜੀ ਕਾਹਲੀ ਨੂੰ ਪਿੱਛੇ ਛੱਡ ਦਿੰਦੇ ਹਾਂ, ਤਾਂ ਆਉਣ ਵਾਲਾ ਸਮਾਂ ਜ਼ਿੰਦਗੀ ਨੂੰ ਨਵਾਂ ਅਰਥ ਦਿੰਦਾ ਹੈ। ਪੇਟ ਭਰ ਕੇ ਨਾ ਖਾਓ। ਲੰਮਾ ਸਮਾਂ ਜੀਣਾ ਹੈ ਤਾਂ ਘੱਟ ਖਾਓ। 80% ਦੇ ਨਿਯਮ ਅਨੁਸਾਰ ਲੰਮੀ ਅਤੇ ਸਿਹਤਮੰਦ ਜ਼ਿੰਦਗੀ ਲਈ ਸਾਨੂੰ ਪੇਟ ਭਰ ਕੇ ਖਾਣ ਦੀ ਬਜਾਏ ਭੁੱਖ ਨਾਲੋਂ ਥੋੜ੍ਹਾ ਘੱਟ ਖਾਣਾ ਚਾਹੀਦਾ ਹੈ। ਚੰਗੇ ਦੋਸਤਾਂ ਨਾਲ ਘਿਰੇ ਰਹੋ। ਦੋਸਤ ਵਰਗੀ ਕੋਈ ਚੰਗੀ ਦਵਾਈ ਨਹੀਂ ਹੈ। ਚਿੰਤਾ ਨੂੰ ਦੂਰ ਕਰਨ ਲਈ ਗੱਪਾਂ ਮਾਰੋ। ਇੱਕ ਦੂਜੇ ਨਾਲ ਆਪਣੇ ਖੁਸ਼ਹਾਲ ਦਿਨਾਂ ਬਾਰੇ ਗੱਲਾਂ ਕਰੋ। ਸਲਾਹ ਲਓ ਅਤੇ ਸਲਾਹ ਦਿਓ। ਮਸਤੀ ਕਰੋ, ਸੁਪਨੇ ਵੇਖੋ ਅਤੇ ਦੂਜੇ ਸ਼ਬਦਾਂ ਵਿੱਚ ਖੁੱਲ੍ਹ ਕੇ ਜ਼ਿੰਦਗੀ ਜੀਓ। ਅਗਲੇ ਜਨਮ ਦਿਨ ਤੇ ਜ਼ਿਆਦਾ ਫਿੱਟ ਹੋਵੋ। ਜਦੋਂ ਪਾਣੀ ਵਗਦਾ ਰਹਿੰਦਾ ਹੈ ਤਾਂ ਹੀ ਉਹ ਸ਼ੁੱਧ ਅਤੇ ਨਿਰਮਲ ਹੁੰਦਾ ਹੈ। ਜੇਕਰ ਇਹ ਰੁਕ ਜਾਵੇ ਤਾਂ ਇਹ ਬੁੱਸ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਜੀਵਨ ਨੂੰ ਸਿਹਤਮੰਦ ਬਣਾਉਣਾ ਹੈ ਤਾਂ ਸਰੀਰ ਨੂੰ ਵੀ ਕਿਰਿਆਸ਼ੀਲ ਰੱਖਣਾ ਪਵੇਗਾ। ਕਸਰਤ ਕਰਨ ਨਾਲ ਸਾਡਾ ਸਰੀਰ ਖੁਸ਼ ਰਹਿਣ ਲਈ ਜ਼ਰੂਰੀ ਹਾਰਮੋਨ ਪੈਦਾ ਕਰਦਾ ਰਹਿੰਦਾ ਹੈ। ਮੁਸਕਰਾਓ। ਦੋਸਤ ਖੁਸ਼ਨੁਮਾ ਰਵੱਈਏ ਨਾਲ ਬਣਾਏ ਜਾਂਦੇ ਹਨ। ਇਸ ਤਰ੍ਹਾਂ ਸ਼ਾਂਤੀ ਵੀ ਮਿਲਦੀ ਹੈ ਅਤੇ ਦੋਸਤ ਬਣਾਉਣ ਵਿੱਚ ਮਦਦ ਮਿਲਦੀ ਹੈ। ਛੋਟੀਆਂ-ਛੋਟੀਆਂ ਗੱਲਾਂ ਵਿੱਚ ਵੀ ਖੁਸ਼ੀ ਹੁੰਦੀ ਹੈ। ਇੱਕ ਗੱਲ ਹਮੇਸ਼ਾ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਕਿ ਵਰਤਮਾਨ ਸਮੇਂ ਵਿੱਚ ਬੇਅੰਤ ਸੰਭਾਵਨਾਵਾਂ ਹਨ। ਕੁਦਰਤ ਨਾਲ ਮੁੜ ਜੁੜਨਾ। ਅੱਜ ਦੇ ਯੁੱਗ ਵਿੱਚ ਭਾਵੇਂ ਲੋਕ ਸ਼ਹਿਰਾਂ ਵਿੱਚ ਰਹਿੰਦੇ ਹਨ, ਪਰ ਫਿਰ ਵੀ ਅਸੀਂ ਕੁਦਰਤ ਦੇ ਨਾਲ ਰਹਿਣ ਦੇ ਹਿਸਾਬ ਨਾਲ ਬਣੇ ਹੋਏ ਹਾਂ। ਇਸ ਲਈ ਵਿੱਚ-ਵਿੱਚ ਕੁਦਰਤ ਨਾਲ ਰਹਿ ਕੇ ਆਪਣੀਆਂ ਬੈਟਰੀਆਂ ਨੂੰ ਚਾਰਜ ਕਰਦੇ ਰਹੋ। ਧੰਨਵਾਦ ਕਰੋ। ਆਪਣੇ ਪੁਰਖਿਆਂ ਦਾ ਧੰਨਵਾਦ ਕਰੋ ਜਿਨ੍ਹਾਂ ਨੇ ਤੁਹਾਨੂੰ ਸ਼ੁੱਧ ਹਵਾ ਅਤੇ ਭੋਜਨ ਦਿੱਤਾ ਹੈ। ਤੁਹਾਡੇ ਪਰਿਵਾਰ ਅਤੇ ਦੋਸਤਾਂ ਨੇ ਤੁਹਾਨੂੰ ਜ਼ਿੰਦਗੀ ਜਿਊਣ ਅਤੇ ਇਸ ਨੂੰ ਸੁੰਦਰ ਬਣਾਉਣ ਦੀ ਸ਼ਕਤੀ ਦਿੱਤੀ ਹੈ। ਦਿਨ ਵਿੱਚ ਘੱਟੋ-ਘੱਟ ਇੱਕ ਵਾਰ ਉਹਨਾਂ ਦਾ ਧੰਨਵਾਦ ਕਰੋ। ਤੁਸੀਂ ਵੇਖੋਗੇ ਕਿ ਤੁਹਾਡੀ ਖੁਸ਼ੀ ਦੀ ਤਿਜੋਰੀ ਦਿਨੋ-ਦਿਨ ਭਰਦੀ ਜਾ ਰਹੀ ਹੈ। ਵਰਤਮਾਨ ਵਿੱਚ ਜੀਓ। ਅਤੀਤ ਬਾਰੇ ਸੋਗ ਕਰਨਾ ਅਤੇ ਭਵਿੱਖ ਬਾਰੇ ਚਿੰਤਾ ਕਰਨਾ ਬੰਦ ਕਰੋ। ਸਾਡੇ ਕੋਲ ਸਿਰਫ ਵਰਤਮਾਨ ਹੈ। ਇਸ ਦਾ ਵੱਧ ਤੋਂ ਵੱਧ ਲਾਭ ਉਠਾਓ ਅਤੇ ਉਸ ਪਲ ਨੂੰ ਅਭੁੱਲ ਬਣਾਓ। ਆਪਣਾ ਇਕੀਗਾਈ ਜੀਓ।
ਸਾਡੇ ਸਾਰਿਆਂ ਦੇ ਅੰਦਰ ਇੱਕ ਪ੍ਰੇਰਣਾ ਛੁਪੀ ਹੋਈ ਹੈ। ਸਾਡੇ ਸਾਰਿਆਂ ਕੋਲ ਕੁਝ ਖਾਸ ਹੈ ਅਤੇ ਉਹ ਚੀਜ਼ ਜ਼ਿੰਦਗੀ ਦੇ ਅੰਤ ਤੱਕ ਤੁਹਾਨੂੰ ਪ੍ਰੇਰਿਤ ਕਰਦੀ ਰਹਿੰਦੀ ਹੈ। ਜੇਕਰ ਤੁਸੀਂ ਆਪਣੇ ਇਕੀਗਾਈ ਨੂੰ ਨਹੀਂ ਜਾਣਦੇ ਹੋ, ਤਾਂ ਵਿਕਟਰ ਫਰੈਂਕਲ ਦੇ ਅਨੁਸਾਰ ਆਪਣੇ ਇਕੀਗਾਈ ਖੋਜਣ ਨੂੰ ਆਪਣਾ ਇਕੀਗਾਈ ਬਣਾਓ। ਤੁਹਾਡੇ ਸਾਰਿਆਂ ਦੀ ਲੰਮੀ, ਖੁਸ਼ਹਾਲ ਅਤੇ ਮਕਸਦ ਭਰੀ ਜ਼ਿੰਦਗੀ ਦੀ ਕਾਮਨਾ ਕਰਦੇ ਹਾਂ। ਸ਼ੁਭ ਕਾਮਨਾਵਾਂ। ਸਾਡੇ ਨਾਲ ਜੁੜਨ ਲਈ ਤੁਹਾਡਾ ਧੰਨਵਾਦ। ਵੱਲੋਂ ਹੈਕਟਰ ਗਾਰਸੀਆ ਅਤੇ ਫਰਾਂਸੇਸਕ ਮਿਰਾਲੇਸ। ਇਸੇ ਦੇ ਨਾਲ ਹੀ ਅੱਜ ਇਕੀਗਾਈ ਕਿਤਾਬ ਸੰਪੂਰਨ ਹੁੰਦੀ ਹੈ ਤੇ ਹੁਣ ਤੁਹਾਡੇ ਲਈ ਲੈ ਕੇ ਆਵਾਂਗੀ ਕੋਈ ਨਵੀਂ ਕਿਤਾਬ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਤਾਂ ਜੋ ਮੈਂ ਉਤਸ਼ਾਹ ਨਾਲ ਕੰਮ ਕਰ ਸਕਾਂ, ਮੇਰੇ ਚੈਨਲ Kitab Kafila ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।